ਦੂਜਾ ਬਚਨ ਹੈ ਗੁਰੂ ਦੀ ਗੱਲ ਮੰਨ ਲੈਣੀ। ਹੁਣ ਆਪਾਂ ਗੁਰੂ ਨੂੰ ਮੰਨਦੇ ਹਾਂ, ਪਰ ਗੁਰੂ ਦਾ ਬਚਨ ਨਹੀਂ ਜੇ ਮੰਨਦੇ। ਗੁਰੂ ਨੂੰ ਮੰਨਣਾ ਕੀ ਹੈ? ਘਰੋਂ ਆਏ ਆ, ਮੱਥਾ ਵੀ ਟੇਕਿਆ, ਪਰਿਕਰਮਾ ਵੀ ਕੀਤੀ ਹੈ, ਗੁਰੂ ਨੂੰ ਮੰਨ ਲਿਆ, ਪਰ ਜਦੋਂ ਗੁਰੂ ਪਾਤਸ਼ਾਹ ਨੇ ਆਖਿਆ ਵੀ ਆਹ ਬਚਨ ਮੰਨਣਾ ਪੈਣਾ, ਬਚਨ ਨਹੀਂ ਮੰਨਿਆ। ਗੁਰੂ ਨੂੰ ਮੰਨਣ ਦੇ ਨਾਲ ਨਾਲ ਗੁਰੂ ਦਾ ਬਚਨ ਮੰਨਣਾ ਪੈਣਾ ਹੈ। ਮੰਨਦੇ ਤੇ ਅੱਸੀ ਹਜ਼ਾਰ ਲੋਕ ਨੇ। ਜਦੋਂ ਅਨੰਦਪੁਰ ਸਾਹਿਬ ਮਹਾਰਾਜ ਨੇ ਸੱਦਿਆ ਨਾ, ਕਹਿੰਦੇ ਆਓ ਭਾਈ ਵਿਸਾਖੀ ਤੇ, ਅੱਸੀ ਹਜ਼ਾਰ ਦਾ ਇਕੱਠ ਲਿਖਿਆ, ਕਈਆਂ ਨੇ ਲੱਖ ਵੀ ਲਿਖਿਆ। ਮੰਨਣ ਵਾਲੇ ਕਿੰਨੇ ਨੇ ਜਿਹੜੇ ਗੁਰੂ ਨੂੰ ਮੰਨਦੇ ਪਏ? ਅੱਸੀ ਹਜ਼ਾਰ। ਗੁਰੂ ਪਾਤਸ਼ਾਹ ਨੇ ਆਖਿਆ ਅਸੀਸ ਦਿਓ, ਉਹ ਬਚਨ ਮੰਨਣ ਵਾਲੇ ਕੇਵਲ ਪੰਜ ਹੀ ਉੱਠੇ, ਬਾਕੀ ਸਾਰੇ ਬੈਠੇ ਰਹੇ, ਕੋਈ ਨਹੀਂ ਉੱਠਿਆ ਉਹਨਾਂ 'ਚੋਂ। ਗੁਰੂ ਨੂੰ ਮੰਨਣਾ ਤੇ ਗੁਰੂ ਦੀ ਮੰਨਣੀ ਫਰਕ ਹੈ। ਅੱਜ ਤੁਹਾਨੂੰ ਇਹ ਕੋਈ ਨਹੀਂ ਦੱਸੇਗਾ।